ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਧਾਰਨ ਦੀ ਸਾਖੀ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਪੱਤਰੀ ਲਿਖਣ ਦੀ ਵਿਧੀ। ਸ੍ਰੀ ਗੁਰੂ ਅੰਗਦ ਦੇਵ ਜੀ ਦੀਵਾਨ ਲਾ ਕਰ ਬੈਠੇ ਹੋਏ ਸਨ। ਸਿੱਖ ਬੈਠੇ ਸਨ। ਭਾਈ ਬੁੱਢਾ ਜੀ ਆਦਿ ਸਭ ਸਰੋਤੇ ਆਦਿ ਬੈਠੇ ਸਨ। ਭਾਈ ਪੈੜਾ ਮੋਖਾ ਲਿਖਣ ਲੱਗਾ, ਸੰਮਤ 1516 ਕੱਤਕ ਦੀ ਪੂਰਨਮਾਸ਼ੀ ਨੂੰ ਗੁਰੂ ਨਾਨਕ ਦੇਵ ਜੀ ਨੇ ਜਨਮ ਲਿਆ। ਇੱਕ ਘੜੀ ਉੱਤੇ ਅੱਧੀ ਰਾਤ ਬੀਤੀ, ਉਸ ਸਮੇਂ ਅਨੁਰਾਧਾ ਨਛੱਤਰ ਸੀ। ਸ਼ੁਭ ਮਹੂਰਤ ਰਾਏ ਭੋਏ ਦੀ ਭੱਟੀ ਦੀ ਤਲਵੰਡੀ, ਕਾਲੂ ਬੇਦੀ ਦੇ ਘਰ, ਮਾਤਾ ਤ੍ਰਿਪਤਾ ਦੇ ਘਰ ਗੁਰੂ ਨਾਨਕ ਦੇਵ ਜੀ ਨੇ ਜਨਮ ਲਿਆ। ਜਾਂ ਕਾਲੂ ਨੂੰ ਖਬਰ ਹੋਈ, ਕਾਲੂ ਬੇਦੀ ਦਾ ਪੁਰੋਹਿਤ ਹਰਦਿਆਲ ਸੀ, ਨਾਲੇ ਕੁਲ ਦਾ ਗੁਰਦੇਵ ਸੀ। ਕਾਲੂ ਵੱਡੇ ਵੇਲੇ ਉੱਠ ਕੇ ਹਰਦਿਆਲ ਦੇ ਘਰ ਗਿਆ। ਜਾਏ ਆਖਿਓ ਸੂ, ਪਾਂਧਾ ਜੀ, ਮੱਥਾ ਟੇਕਦੇ ਹਾਂ। ਤਾਂ ਅੱਗੋਂ ਹਰਦਿਆਲ ਆਖਿਆ, ਕਾਲੂ, ਇਸ ਵੇਲੇ ਕਿਉਂ ਆਇਆ ਹੈਂ? ਕਾਲੂ ਆਖਿਆ, ਜੀ, ਬਾਲਕ ਨੇ ਜਨਮ ਲੀਤਾ ਹੈ, ਤੁਸੀਂ ਚੱਲ ਕੇ ਜਨਮ ਪੱਤਰੀ ਲਿਖੋ। ਤਾਂ ਹਰਦਿਆਲ ਨੇ ਆਖਿਆ, ਅੱਛਾ ਮਹਿਤਾ ਕਾਲੂ, ਮੈਂ ਸੇਵਾ ਪੂਜਾ ਕਰਕੇ ਆਉਂਦਾ ਹਾਂ, ਤੂੰ ਚੱਲ ਘਰ। ਤਾਂ ਕਾਲੂ ਆਪਣੇ ਘਰ ਆਇਆ। ਪਿੱਛੋਂ ਪੰਡਤ ਜੀ ਪੰਜ ਘੜੀਆਂ ਦਿਨ ਚੜ੍ਹੇ ਆਇਆ। ਕਾਲੂ ਨੂੰ ਆ ਅਸ਼ੀਰਵਾਦ ਦਿੱਤਾ। ਤਾਂ ਕਾਲੂ ਪੁਰੋਹਿਤ ਨੂੰ ਅੰਦਰ ਲੈ ਗਿਆ। ਅੱਗੇ ਕਾਲੂ ਨੇ ਵਿਛਾਉਣਾ ਕਰ ਰੱਖਿਆ ਸੀ। ਪੰਡਤ ਨੂੰ ਬਿਠਾਇਆ। ਪਾਂਧੇ ਬੈਠ ਕੇ ਆਖਿਆ, ਕਾਲੂ, ਕਾਗਜ਼ ਕੇਸਰ ਲੈ ਆਓ। ਤਾਂ ਕਾਲੂ ਕਾਗਜ਼ ਕੇਸਰ ਥਾਲੀ ਵਿੱਚ ਗੁੜ ਚਾਵਲ ਲੈ ਆਇਆ। ਤਾਂ ਪੰਡਤ ਆਖਿਆ, ਕਾਲੂ, ਮੈਨੂੰ ਸ਼ਬਦ ਸੁਣਾਓ ਜੋ ਉਸ ਵੇਲੇ ਕੀ ਸ਼ਬਦ ਲੈ ਕੇ ਜਨਮਿਆ ਹੈ ਅਤੇ ਵਕਤ ਸੁਣਾਓ, ਕਿਸ ਵਕਤ ਜਨਮ ਲੀਤਾ ਹੈ। ਤਾਂ ਕਾਲੂ ਆਖਿਆ, ਜੋ ਜਨਮ ਦੀ ਮੈਨੂੰ ਖਬਰ ਹੈ, ਇੱਕ ਘੜੀ ਤੇ ਦੋ ਪਹਿਰ ਰਾਤ ਬੀਤੀ, ਤਦ ਜਨਮ ਲਿਆ ਹੈ ਅਤੇ ਸ਼ਬਦ ਦੀ ਮੈਨੂੰ ਖਬਰ ਨਹੀਂ। ਤਾਂ ਪੰਡਤ ਆਖਿਆ, ਕਾਲੂ, ਅੰਦਰੋਂ ਜਾ ਕੇ ਦਾਈ ਪਾਸੋਂ ਪੁੱਛ। ਤਾਂ ਕਾਲੂ ਨੇ ਦੌਲਤਾਂ ਦਾਈ ਨੂੰ ਸੱਦਿਆ ਤੇ ਆਖਿਆ, ਜੋ ਪੰਡਤ ਹੋਰੀਂ ਪੁੱਛਦੇ ਹਨ, ਸੋ ਤੂੰ ਜਾਣਦੀ ਹੈਂ ਤਾਂ ਦੱਸ।
ਤਾਂ ਦਾਈ ਆਖਿਆ, ਪੰਡਤ ਜੀ, ਕੀ ਪੁੱਛਦੇ ਹੋ? ਤਾਂ ਪੰਡਤ ਆਖਿਆ, ਦਾਈ, ਬਾਲਕ ਕੀ ਸ਼ਬਦ ਲੈ ਕਰ ਪੈਦਾ ਹੋਇਆ ਹੈ? ਤਾਂ ਦਾਈ ਬੋਲੀ, ਪੰਡਤ ਜੀ, ਮੇਰੇ ਹੱਥਾਂ ਵਿੱਚ ਕਈ ਬਾਲਕ ਜਨਮੇ ਹਨ, ਪਰ ਅਜਿਹਾ ਬਾਲਕ ਇਸ ਤਰ੍ਹਾਂ ਕੋਈ ਨਹੀਂ ਜਨਮਿਆ। ਇਸ ਬਾਲਕ ਦੀ ਮੈਨੂੰ ਵੱਡੀ ਹੈਰਾਨਗੀ ਹੈ। ਤਾਂ ਪੰਡਤ ਆਖਿਆ, ਸੁਣ ਕਾਲੂ, ਬਾਲਕ 27 ਨਛੱਤਰੀ ਜਨਮਿਆ ਹੈ। ਜੇ ਪਹਿਲੇ ਦੋ ਪਹਿਰਾਂ ਅੰਦਰ ਜਨਮਿਆ ਹੈ ਤਾਂ ਸ਼ਾਹੂਕਾਰ ਹੋਵੇਗਾ। ਜੇ ਪਿਛਲੇ ਪਹਿਰ ਰਾਤ ਢਲੀ ਹੋਈ ਜਨਮਿਆ ਹੈ ਤਾਂ ਅੱਜ ਵੱਡੀ ਪੂਰਬੀ ਰਾਤ ਹੈ, ਇਸ ਦੇ ਸਿਰ ਤੇ ਛਤਰ ਫਿਰਿਆ ਹੈ। ਮੈਨੂੰ ਬੜਾ ਅਚਰਜ ਆਉਂਦਾ ਹੈ ਜੋ ਕਿਹੜਾ ਨਛੱਤਰ ਫਿਰਿਆ ਹੈ। ਪੰਡਤ ਬੜਾ ਵਿਚਾਰਵਾਨ ਸੀ। ਪੰਡਤ ਆਖਿਆ, ਕਾਲੂ, ਮੈਨੂੰ ਬਾਲਕ ਦਾ ਦਰਸ਼ਨ ਕਰਾਓ। ਤਾਂ ਕਾਲੂ ਅੰਦਰ ਜਾ ਕੇ ਬਾਲਕ ਮੰਗਿਆ। ਤਾਂ ਅੱਗੋਂ ਨਾਨਕ ਜੀ ਦੀ ਮਾਤਾ ਬੋਲੀ, ਮੈਂ ਬਾਲਕ ਨਹੀਂ ਦੇਂਦੀ, ਠੰਡ ਦੇ ਦਿਨ ਹਨ। ਤਾਂ ਪੰਡਤ ਆਖਿਆ, ਬਾਲਕ ਦੇਵੋ, ਜੇ ਕੁਝ ਬਾਲਕ ਨੂੰ ਵਿਘਨ ਹੋਵੇ ਤਾਂ ਮੈਂ ਚੰਗਾ ਕਰ ਦੇਵਾਂਗਾ। ਤਾਂ ਮਾਤਾ ਨੇ ਬਾਲਕ ਦੇ ਦਿੱਤਾ। ਤਾਂ ਕਾਲੂ ਪੋਤੜਿਆਂ ਵਿੱਚ ਲਪੇਟ ਕੇ ਲੈ ਆਇਆ ਤੇ ਪੰਡਤ ਦੇ ਅੱਗੇ ਲੈ ਬੈਠਾ ਅਤੇ ਪੰਡਤ ਗਿਆਨਵਾਨ ਸੀ। ਪੰਡਤ ਅੱਗੋਂ ਉੱਠ ਖੜ੍ਹਾ ਹੋਇਆ, ਦੋਏ ਹੱਥ ਜੋੜ ਕੇ ਨਮਸਕਾਰ ਕੀਤੀ। ਤਾਂ ਪੰਡਤ ਨੇ ਆਖਿਆ, ਜਾ ਕਾਲੂ, ਲੈ ਜਾ। ਤਾਂ ਬਾਲਕ ਨੂੰ ਕਾਲੂ ਨੇ ਅੰਦਰ ਦੇ ਦਿੱਤਾ। ਤਾਂ ਫਿਰ ਕਾਲੂ ਆ ਕੇ ਆਖਿਆ, ਪੰਡਤ ਜੀ, ਇਸ ਬਾਲਕ ਦਾ ਨਾਉਂ ਦੱਸੋ ਜੋ ਕੈਸੇ ਮਹੂਰਤ ਜਨਮਿਆ ਹੈ, ਇਸ ਦੇ ਲੱਛਣ ਦੱਸੋ। ਤਾਂ ਪੰਡਤ ਨੇ ਆਖਿਆ, ਕਾਲੂ, ਇਸ ਦਾ ਨਾਉਂ ਮੈਂ ਸੋਧ ਕੇ ਰੱਖਾਂਗਾ। 13 ਦਿਨਾਂ ਨੂੰ ਨਾਉਂ ਵੀ ਰੱਖਾਂਗਾ ਤੇ ਚੋਲਾ ਵੀ ਪਾਵਾਂਗਾ। ਪੰਡਤ ਨੂੰ ਘਰ ਆਇਆਂ 13 ਦਿਨ ਵਿਚਾਰ ਕਰਦਾ ਰਿਹਾ। ਜਾਂ 13 ਦਿਨ ਹੋਏ ਤਾਂ ਪੰਡਤ ਆਇਆ, ਬਾਲਕ ਨੂੰ ਚੋਲਾ ਪਾਇਆ ਅਤੇ ਨਾਮ ਰੱਖਿਆ ਨਾਨਕ ਨਿਰੰਕਾਰੀ। ਤਾਂ ਕਾਲੂ ਆਖਿਆ, ਪੰਡਤ ਜੀ, ਤੁਸਾਂ ਇਹ ਨਾਮ ਨਹੀਂ ਸੀ ਰੱਖਣਾ, ਇਹ ਨਾਮ ਹਿੰਦੂ ਤੁਰਕ ਦਾ ਸਾਂਝਾ ਹੈ। ਪੰਡਤ ਆਖਿਆ, ਕਾਲੂ, ਇਹ ਵੱਡਾ ਅਵਤਾਰੀ ਹੈ, ਤੇਰੇ ਘਰ ਆਇਆ ਹੈ। ਏਡਾ ਅਵਤਾਰੀ ਅੱਗੇ ਕੋਈ ਨਹੀਂ ਹੋਇਆ। ਸ੍ਰੀ ਰਾਮਚੰਦਰ ਤੇ ਸ੍ਰੀ ਕ੍ਰਿਸ਼ਨ ਜੀ ਹੋਏ ਹਨ, ਸੋ ਉਹਨਾਂ ਨੂੰ ਹਿੰਦੂ ਪੂਜਦੇ ਸਨ। ਇਸ ਨੂੰ ਹਿੰਦੂ ਤੁਰਕ ਦੋਵੇਂ ਪੂਜਣਗੇ। ਇਸ ਦਾ ਨਾਮ ਜ਼ਮੀਂ ਅਸਮਾਨਾਂ ਵਿੱਚ ਰਹਿ ਜਾਏਗਾ।
ਵਣ ਤ੍ਰਿਣ ਨਾਨਕ ਹੋਏ ਜਾਏਗਾ। ਇਸ ਤਾਈਂ ਸਮੁੰਦਰ ਰਾਹ ਦੇਵੇਗਾ ਅਤੇ ਧਰਤੀ ਵੀ ਰਾਹ ਦੇਵੇਗੀ, ਅਸਮਾਨ ਵੀ ਰਾਹ ਦੇਵੇਗਾ। ਇਹ ਇੱਕ ਨਿਰੰਕਾਰ ਹੀ ਨਿਰੰਕਾਰ ਜਪੇਗਾ ਅਤੇ ਲੋਕਾਂ ਨੂੰ ਵੀ ਜਪਾਵੇਗਾ। ਵੱਡਾ ਧਰਮਾਤਮਾ ਗਿਆਨੀ ਧਿਆਨੀ ਹੋਵੇਗਾ ਅਤੇ ਕੀਤੇ ਨੂੰ ਕੀਤਾ ਹੀ ਜਾਣੇਗਾ, ਬਿਨਾਂ ਪਰਮੇਸ਼ਰ ਹੋਰ ਕਿਸੇ ਨੂੰ ਨਹੀਂ ਜਾਣੇਗਾ। ਕਾਲੂ ਇਹ ਅਰਮਾਨ ਮੈਨੂੰ ਰਹਿਸੀ ਕਿ ਕੀ ਜਾਣਾ ਮੈਂ ਇਸ ਦਾ ਪ੍ਰਤਾਪ ਵੇਖਾਂਗਾ ਕਿ ਨਹੀਂ ਵੇਖਾਂਗਾ, ਕੀ ਜਾਪੇ ਕਿ ਮੇਰੀ ਉਮਰ ਇਤਨੀ ਹੈ ਕਿ ਨਹੀਂ। ਵੱਡਾ ਅਵਤਾਰੀ ਜਨਮਿਆ ਹੈ। 9 ਨਾਥ, 84 ਸਿੱਧ, 6 ਜਤੀ, 52 ਬੀਰ, 64 ਜੋਗਨੀ, ਭੂਤ ਪ੍ਰੇਤ, ਦੇਵ ਦਾਨਵ, ਦੇਵੀਆਂ, ਰਿਖੀ ਮੁਨੀ, ਪੀਰ ਪੈਗੰਬਰ ਸਭ ਇਸ ਦੀ ਆਗਿਆ ਮੰਨਣਗੇ। ਇਹ ਆਪ ਨਿਰੰਕਾਰ ਜਗਤ ਦੇ ਉਧਾਰ ਕਰਨ ਨੂੰ ਆਇਆ ਹੈ। ਇਹ ਵਾਰਤਾ ਕਹਿ ਕੇ ਪੰਡਤ ਆਪਣੇ ਘਰ ਨੂੰ ਗਿਆ। ਕਾਲੂ ਸੁਣ ਕੇ ਬਹੁਤ ਪ੍ਰਸੰਨ ਹੋਇਆ ਤੇ ਲੱਗੇ ਬਾਲਕ ਦੀ ਪਾਲਣਾ ਕਰਨ। ਕਾਲੂ ਨੇ ਘਰ ਵਿੱਚ ਬਸਣ ਗਊਆਂ ਆਦਿ ਲੈ ਕਰ ਦਾਨ ਕੀਤਾ। ਆਨੰਦ ਮੰਗਲ ਹੋਏ। ਸਰਬੱਤ ਪਰਿਵਾਰ ਨੇ ਖੁਸ਼ੀਆਂ ਕਰੀਆਂ। ਮਾਤਾ ਤ੍ਰਿਪਤਾ ਨੂੰ ਸਭ ਇਸਤਰੀਆਂ ਨੇ ਵਧਾਈਆਂ ਦਿੱਤੀਆਂ। ਮਾਤਾ ਜੀ ਨੇ ਸਭ ਨੂੰ ਅਸੀਸ ਦਿੱਤੀ ਤੇ ਮਾਨ ਰੱਖਿਆ।